ਦੋਸਤੋ, ਦੇਸ਼ ਦੇ ਵਿੱਚ ਲੋਕ ਸਭਾ ਚੋਣਾਂ ਦਾ ਬਿਗੁਲ ਵੱਜਣ ਤੋਂ ਬਾਅਦ ਹਰ ਅਹੁਦੇਦਾਰ, ਹਰ ਉਮੀਦਵਾਰ, ਹਰ ਮੰਤਰੀ ਲੋਕਾਂ ਦੇ ਵਿੱਚ ਵਿਚਰਦੇ ਨਜ਼ਰ ਆ ਰਹੇ ਨੇ। ਤਾਂ ਕੁਝ ਲੋਕ ਸਵਾਲ ਵੀ ਕਰਦੇ ਨੇ, ਤਾਂ ਕੁਝ ਕਹਿੰਦੇ ਨੇ ਕਿ ਇਸ ਵਾਰ ਤੁਹਾਡੀ ਹੀ ਪਾਰਟੀ ਆਏਗੀ, ਜਿਹੜਾ ਮਰਜ਼ੀ ਉਮੀਦਵਾਰ ਜਾਂਦਾ। ਤਾਂ ਜੇ ਗੱਲ ਮੌਕੇ ਦੀ ਸਰਕਾਰ ਦੀ ਕੀਤੀ ਜਾਵੇ ਤਾਂ ਭਾਰਤੀ ਜਨਤਾ ਪਾਰਟੀ ਦੇ ਮਹਾਮੰਤਰੀ ਤਰੁਣ ਚੁੱਘ ਜੀ ਸਾਡੇ ਨਾਲ ਮੌਜੂਦ ਹੈ, ਗੱਲਬਾਤ ਸਾਂਝੀ ਕਰਦੇ। ਸਤਿ ਸ਼੍ਰੀ ਅਕਾਲ ਜੀ। ਚੁੱਘ ਸਾਹਿਬ, ਤੁਸੀਂ ਪੂਰੇ ਦੇਸ਼ ਦੀ ਭੱਜ ਦੌੜ ਇੱਕ ਹਿਸਾਬ ਨਾਲ ਸੰਭਾਲਦੇ ਪਏ ਜੀ, ਰਿਸਪੌਂਸ ਕੀ ਮਿਲਦਾ ਪਿਆ ਲੋਕਾਂ ਦਾ, ਕਿਸ ਤਰੀਕੇ ਦੇ ਨਾਲ ਲੋਕ ਅ, ਤੁਹਾਡੀ ਪਾਰਟੀ ਵਾਸਤੇ ਦੱਸਦੇ ਪਏ?
ਐਸਾ ਕਿ ਲੋਕ ਪ੍ਰਧਾਨ ਮੰਤਰੀ ਮੋਦੀ ਜੀ ਵੱਲ ਤੱਕ ਰਹੇ ਕਿ ਜਿਸ ਤਰ੍ਹਾਂ ਦਸਾਂ ਸਾਲਾਂ 'ਚ ਮੋਦੀ ਸਾਹਿਬ ਨੇ ਗਰੀਬਾਂ ਦੀ ਜ਼ਿੰਦਗੀ 'ਚ ਵੱਡਾ ਪਰਿਵਰਤਨ ਲਿਆਂਦਾ।
ਜੀ
ਅੱਜ ਅੱਸੀ ਕਰੋੜ ਗਰੀਬਾਂ ਦੇ ਘਰ 'ਚ ਰਾਸ਼ਨ ਫ੍ਰੀ ਜਾਣ ਡਿਆ ਔਰ ਅਗਲੇ ਪੰਜ ਸਾਲ ਰਾਸ਼ਨ ਫ੍ਰੀ ਜਾਏਗਾ, ਇਹ ਗਰੰਟੀ ਮੋਦੀ ਨੇ ਦਿੱਤੀ। ਅੱਜ ਲਗਭਗ ਦਸ ਕਰੋੜ ਘਰਾਂ 'ਚ ਸ਼ੌਚਾਲੇ, ਬਾਥਰੂਮ ਬਣੇ ਨੇ, ਲਗਭਗ ਗਿਆਰਾਂ ਕਰੋੜ ਘਰਾਂ 'ਚ ਪੀਣ ਦੇ ਪਾਣੀ ਦੀ ਪਾਈਪ, ਸ਼ੌਚਾਲੇ ਪਹੁੰਚਿਆ
ਜੀ।
ਚੌਦਾਂ ਕਰੋੜ ਘਰਾਂ 'ਚ ਗਰੀਬਾਂ ਦੇ ਪੀਣ ਦੇ ਪਾਣੀ ਦੀ ਪਾਈਪ ਪਹੁੰਚੀ ਹੈ।
ਹੂੰ
ਪੈਂਤੀ ਕਰੋੜ ਲੋਕਾਂ ਦਾ ਮੈਡੀਕਲ ਇੰਸ਼ੋਰੈਂਸ ਹੋਇਆ।
ਹੂੰ
ਹੁਣ ਸੱਤਰ ਸਾਲ ਦੇ ਹਰ ਬਜ਼ੁਰਗ ਦਾ, ਚਾਹੇ ਉਹ ਕਿਸੇ ਜਾਤੀ ਨੂੰ ਬਿਲੋਂਗ ਕਰਦਾ, ਕਿਸੇ ਵਰਗ ਨੂੰ ਬਿਲੋਂਗ ਕਰਦਾ, ਉਹਨੂੰ ਦਵਾਈ ਵਾਸਤੇ ਹੱਥ ਨਾ ਅੱਡਣਾ ਪਵੇ, ਪੰਜ ਲੱਖ ਰੁਪਏ ਦੀ ਮੈਡੀਕਲ ਇੰਸ਼ੋਰੈਂਸ ਕੀਤੀ। ਬਹੁਤ ਵੱਡੇ ਵੱਡੇ ਕੰਮ ਮੋਦੀ ਸਾਹਿਬ ਨੇ ਗਰੀਬਾਂ ਸੇ ਕੀਤੇ ਔਰ ਗਰੀਬ ਦਾ ਬੱਚਾ ਅੱਗੇ ਵੱਧ ਸਰੇ ਵੱਧ ਸਕੇ, ਬੜੀ ਹੀ ਵੱਡੀ ਪਲੈਨਿੰਗ ਦੇਸ਼ ਦੇ ਅੰਦਰ ਕੀਤੀ ਔਰ ਅੱਜ ਦੇਸ਼ ਦੀ ਚਮਕ ਦਮਕ ਪੂਰੇ ਵਿਸ਼ਵ ਦੇ ਅੰਦਰ ਦਿਸ ਰਹੀ।
ਤਰੁਣ ਜੀ, ਤੁਸੀਂ ਦੱਸਦੇ ਪਏ ਜੇ ਕਿ ਆਹ ਫ੍ਰੀ ਦਿੱਤਾ, ਉਹ ਫ੍ਰੀ ਦਿੱਤਾ, ਕਾਰੋਬਾਰ ਵਾਸਤੇ ਕੀ ਕੀਤਾ? ਕਿਉਂਕਿ ਲੋਕਾਂ ਨੂੰ ਰੋਜ਼ਗਾਰ ਚਾਹੀਦਾ।
ਐਸਾ ਕਿ ਦੇਸ਼ ਦੇ ਅੰਦਰ ਵਪਾਰ ਵਧੇ, ਇੰਡਸਟਰੀ ਵਧੇ ਔਰ ਐਸੇ ਮੋਦੀ ਸਾਹਿਬ ਨੇ ਨਵੀਆਂ ਨਵੀਆਂ ਸਕੀਮਾਂ ਲਿਆਂਦੀਆਂ, ਜਿਹਦੇ ਨਾਲ ਅੱਜ ਹਿੰਦੁਸਤਾਨ ਬੈਸਟ ਡੈਸਟੀਨੇਸ਼ਨ ਫॉर ਇੰਡਸਟਰੀ ਬਣਿਆ।
ਹੂੰ ਜੀ।
ਅੱਜ ਵਰਲਡ ਦੀਆਂ ਦੋ ਸੌ ਵੱਡੀਆਂ ਮੋਬਾਈਲ ਕੰਪਨੀਆਂ, ਅੱਜ ਆਈਫੋਨ ਵੀ ਹਿੰਦੁਸਤਾਨ 'ਚ ਬਣ ਰਿਹਾ। ਅੱਜ ਸਾਰੇ ਕੰਪਿਊਟਰ ਵਰਲਡ ਦੇ ਉਹ ਹਿੰਦੁਸਤਾਨ 'ਚ ਬਣ ਰਹੇ। ਹਿੰਦੁਸਤਾਨ ਇੰਡਸਟਰੀ ਦੀ ਇੱਕ ਬਹੁਤ ਵੱਡੀ ਹੱਬ ਬਣ ਕੇ ਖੜਾ ਹੋਇਆ। ਕਾਮਰਸ ਦੇ ਨਾਤੇ ਪੂਰੇ ਵਿਸ਼ਵ 'ਚ ਵਪਾਰ ਵਧੇ, ਮੋਦੀ ਸਾਹਿਬ ਨੇ ਵ- ਵਿਸ਼ਵ ਵਪਾਰ ਸੰਧੀਆਂ ਕੀਤੀ ਔਰ ਅੱਜ ਜਿਹੜੀ ਚਾਬਹਾਰ ਦੀ ਸੰਧੀ ਹੈ, ਜਿਹਦੇ ਨਾਲ ਪੂਰੇ ਵਿਸ਼ਵ ਦੇ ਅੰਦਰ ਸਾਡਾ ਬਣਿਆ ਸਮਾਨ ਮਿਡਲ ਈਸਟ 'ਚ ਹੀ ਪਹੁੰਚੇਗਾ, ਰੂਸ 'ਚ ਹੀ ਪਹੁੰਚੇਗਾ, ਅਫਗਾਨਿਸਤਾਨ ਤੱਕ ਪਹੁੰਚੇਗਾ ਔਰ ਇਹ ਪਲੈਨਿੰਗ ਉਹਨਾਂ ਨੇ ਕਰ ਕੀਤੀ। ਇੱਕ ਵੱਡਾ ਹੁੰਗਾਰਾ, ਔਰ ਤੁਸੀਂ ਬਿਜ਼ਨਸ ਦਾ ਸਭ ਤੋਂ ਵੱਡਾ ਸੂਚਾਂਕ ਹੁੰਦਾ ਸ਼ੇਅਰ ਮਾਰਕੀਟ, ਉਹ ਸੋਲਾਂ ਹਜ਼ਾਰ ਤੇ ਸੀ ਜਦੋਂ ਮੋਦੀ ਸਾਹਿਬ ਸੱਤਾ 'ਚ ਆਏ ਸੀ, ਅੱਜ ਉਹ ਸੱਤਰ ਹਜ਼ਾਰ ਤੇ, ਯਾਨੀ ਪੰਜ ਸੌ ਗੁਣਾ ਦੀ ਬੜੋਤਰੀ ਹੋਈ ਹੈ।
ਇੱਕ ਵਾਰੀ ਹਿੰਦੁਸਤਾਨ ਆਰਥਿਕ ਰੂਪ 'ਚ ਮਜ਼ਬੂਤ ਹੋਇਆ। ਅੱਜ ਲੋਕ ਚਰਚਾ ਕਰਦੇ ਆ ਕਿ ਉਹ ਹਿੰਦੁਸਤਾਨ ਜਿਹੜਾ ਡੈਫਿਸਿਟ 'ਚ ਸੀ, ਉਹਨੂੰ ਡੈਫਿਸਿਟ 'ਚ ਕੱਢ ਕੇ ਤਰੱਕੀ ਦੇ ਰਾਹ ਤੇ ਮੋਦੀ ਸਾਹਿਬ ਲੈ ਕੇ।
ਕਹਿੰਦੇ ਮਹਿੰਗਾਈ ਬੜੀ ਕਰ ਦਿੱਤੀ। ਵਿਰੋਧੀ ਕਹਿੰਦੇ ਨੇ ਕਿ ਜਦੋਂ ਕਾਂਗਰਸ ਪਾਰਟੀ ਸੀ ਉਦੋਂ ਸਾਢੇ ਤਿੰਨ ਸੌ ਤਿੰਨ ਸੌ ਸਿਲੰਡਰ ਆਉਂਦਾ ਸੀ, ਅੱਜ ਹਜ਼ਾਰ ਰੁਪਏ ਦਾ ਸਿਲੰਡਰ ਆਉਂਦਾ ਪਿਆ। ਅੱਜ ਹਰ ਚੀਜ਼ ਦੀ ਕਿਤੇ ਨਾ ਕਿਤੇ ਵੱਧਦੀ ਜਾ ਰਹੀ ਹੈ ਮਹਿੰਗਾਈ, ਵੱਧਦੀ ਜਾ ਰਹੀ ਹਰ ਚੀਜ਼ ਦੀ।
ਐਸੇ ਕਿ ਤੁਹਾਡਾ ਕਹਿਣਾ ਠੀਕ ਹੈ, ਕਾਂਗਰਸ ਵਾਲੇ ਤਾਂ ਕੁਛ ਨਾ ਕੁਛ ਕਹਿਣਗੇ, ਲੇਕਿਨ ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਮਹਿੰਗਾਈ ਦਰ ਉਹਨਾਂ ਦੇ ਟਾਈਮ ਤੇ ਦਸ ਪਰਸੈਂਟ ਸੀ, ਮੋਦੀ ਸਾਹਿਬ ਦੇ ਟਾਈਮ 'ਚ ਨਿਊਨਤਮ ਸਤਰ ਤੇ ਹੈ। ਵਿਕਾਸ ਦਰ ਤੇਜ਼ੀ ਨਾਲ ਹੈ। ਕੋਵਿਡ ਦੀ ਮਹਾਮਾਰੀ ਤੋਂ ਬਾਅਦ ਪੂਰੀ ਦੁਨੀਆ ਦੇ ਅੰਦਰ ਅਰਥ ਵਿਵਸਥਾ ਚਰਮਰਾ ਗਈ ਹੈ।
ਹੂੰ
ਮੋਦੀ ਸਾਹਿਬ ਨੇ ਅਰਥ ਵਿਵਸਥਾ ਨੂੰ ਸਮੇਟ ਕੇ ਰੱਖਿਆ। ਸਾਡੀ ਵਿਕਾਸ ਦਰ ਅੱਜ ਵੀ ਸਾਢੇ ਅੱਠ ਪਰਸੈਂਟ ਹੈ। ਇਹਨਾਂ ਦੇ ਟਾਈਮ ਤੇ ਦਸ ਪਰਸੈਂਟ ਮਹਿੰਗਾਈ ਦਰ ਸੀ, ਅਸੀਂ ਚਾਰ ਪੰਜ ਪਰਸੈਂਟ ਦੇ ਥੱਲੇ ਲੈ ਆਂਦੀ। ਜਿਹੜੀ ਰਸੋਈ ਗੈਸ ਹੈ, ਗਿਆਰਾਂ ਕਰੋੜ ਗਰੀਬਾਂ ਦੇ ਘਰ 'ਚ ਫ੍ਰੀ ਰਸੋਈ ਗੈਸ ਗਿਆ। ਗਰੀਬ ਨੂੰ ਰਸੋਈ ਗੈਸ ਅਲੱਗ ਤੋਂ ਸਬਸਿਡੀ ਦਾ ਮਿਲ ਰਿਹਾ। ਦੇਸ਼ ਦੇ ਅੰਦਰ ਇੱਕ ਗਰੀਬੀ ਨਾਲ ਲੜਨ ਵਾਲੀ ਲੜਾਈ ਮੋਦੀ ਸਾਹਿਬ ਨੇ ਲੜੀ। ਤੁਸੀਂ ਦੇਖੋ, ਅੱਜ ਅੱਸੀ ਕਰੋੜ ਆਬਾਦੀ ਦੇ ਘਰ 'ਚ ਰਾਸ਼ਨ ਫ੍ਰੀ ਜਾਣ ਡਿਆ, ਉਹ ਛੋਟੀ ਗੱਲ ਨਹੀਂ। ਰਸੋਈ ਗੈਸ ਰਿਬੇਟ 'ਚ ਮਿਲ ਰਿਹਾ। ਮੈਡੀਕਲ ਇੰਸ਼ੋਰੈਂਸ ਦੇ ਕਵਰ 'ਚ ਉਹਨਾਂ ਨੂੰ ਲੈਂਦਾ, ਪੰਜ ਲੱਖ ਰੁਪਏ ਮੈਡੀਕਲ ਦਾ ਖਰਚਾ ਮੋਦੀ ਸਾਹਿਬ ਦੀ ਸਰਕਾਰ ਚੁੱਕਦੀ। ਹੁਣ ਹਰ ਬਜ਼ੁਰਗ ਨੂੰ ਮੈਡੀਕਲ ਇੰਸ਼ੋਰੈਂਸ 'ਚ ਲੈਂਦਾ। ਬੜੇ ਵੱਡੇ ਵੱਡੇ ਉਪਰਾਲੇ ਕੀਤੇ ਨੇ ਜਿਹਦੇ ਨਾਲ ਗਰੀਬ ਦੀ ਜ਼ਿੰਦਗੀ ਆਸਾਨ ਹੋ ਸਕੇ। ਔਰ ਪਹਿਲੀ ਵਾਰੀ ਹੈ ਕਿ ਨੀਤੀ ਆਯੋਗ ਮੰਨਦਾ ਹੈ ਕਿ ਦੇਸ਼ ਦੇ ਅੰਦਰ ਪੱਚੀ ਕਰੋੜ ਗਰੀਬ ਘਟੇ ਨੇ। ਮੈਂ ਨਹੀਂ ਕਹਿ ਰਿਹਾ, ਨੀਤੀ ਆਯੋਗ ਕਹਿ ਰਿਹਾ। ਦੁਨੀਆ ਦੀ ਵੱਡੀ ਵੱਡੀ ਏਜੰਸੀਆਂ ਕਹਿ ਰਹੀਆਂ ਕਿ ਇੱਕ ਘਰ ਨੂੰ ਅਗਰ ਇੰਸਟਰੂਮੈਂਟ ਬਣ ਲਈਏ ਤੇ ਚਾਰ ਕਰੋੜ ਘਰ ਮੋਦੀ ਸਾਹਿਬ ਨੇ ਨਵੇਂ ਦਿੱਤੇ ਗਰੀਬਾਂ ਨੂੰ ਫ੍ਰੀ, ਚਾਰ ਕਰੋੜ। ਔਰ ਦੇਸ਼ ਦੇ ਅੰਦਰ ਦਸ ਕਰੋੜ ਘਰਾਂ 'ਚ ਟੋਇਲਟਸ, ਦਸ ਤੋਂ ਜ਼ਿਆਦਾ ਕਰੋੜ ਘਰਾਂ 'ਚ ਰਸੋਈ ਗੈਸ, ਪੀਣ ਦਾ ਪਾਣੀ। ਹੁਣ ਮੋਦੀ ਸਾਹਿਬ ਹਰ ਘਰ 'ਚ ਬਿਜਲੀ ਕਿਸ ਤਰ੍ਹਾਂ ਫ੍ਰੀ ਹੋ ਸਕਦੀ, ਔਰ ਅਸੀਂ ਉਹਨਾਂ ਨੇ ਪਲੈਨਿੰਗ ਬਣਾਈ ਹੈ ਕਿ ਹਰ ਘਰ ਦੇ ਅੰਦਰ ਬਿਜਲੀ ਦਾ।
ਪਰ ਪੰਜਾਬ ਦੇ ਲੋਕ ਤੇ ਜਾਂ ਫਿਰ ਦੇਸ਼ ਦੇ ਲੋਕ ਤੇ ਕਹਿੰਦੇ ਸਾਨੂੰ ਫ੍ਰੀ ਚਾਹੀਦਾ ਨਹੀਂ ਕੁਛ, ਸਾਡੇ ਕੋਲ ਲਵੋ, ਆਪਾਂ ਸਰਕਾਰ ਨੂੰ ਦੇਣਾ ਚਾਹੁੰਦੇ ਆ, ਪਰ ਸਾਨੂੰ ਕਾਰੋਬਾਰ ਦਿੱਤਾ ਜਾਵੇ ਨਾਲ।
ਜਿਨ੍ਹਾਂ ਕੋਲ ਲੈਣਾ ਸੀ ਉਹਨਾਂ ਕੋਲ ਲੈ ਵੀ ਰਹੇ ਔਰ ਜਿਨ੍ਹਾਂ ਨੂੰ ਦੇਣਾ ਚਾਹੀਦਾ ਉਹਨਾਂ ਨੂੰ ਦੇ ਵੀ।
ਹੂੰ ਹੂੰ
ਜਿਨ੍ਹਾਂ ਕੋਲੋਂ ਲੈਣਾ ਉਹਨਾਂ ਕੋਲ ਟੈਕਸ ਲੈ ਰਹੇ ਔਰ ਉਹ ਟੈਕਸ ਦਾ ਪੈਸਾ ਗਰੀਬਾਂ 'ਚ ਵੰਡ ਰਹੇ, ਨਾ ਕਿ ਚੋਰੀ ਚਕਾਰੀ ਕਰ ਰਹੇ।
ਅੱਛਾ, ਜਿਸ ਤਰੀਕੇ ਦੇ ਨਾਲ ਚੋਣ ਪ੍ਰਚਾਰ ਲਗਾਤਾਰ ਸ਼ੁਰੂ ਹੋਇਆ, ਲਗਾਤਾਰ ਸ਼ੁਰੂ ਕਰਦੇ ਪਏ ਨਾ, ਕਿਸਾਨ ਜਦੋਂ ਅੜ ਜਾਂਦੇ ਸਾਹਮਣੇ ਆਉਂਦੇ ਨੇ, ਜਦੋਂ ਤੁਹਾਡੇ ਕੋਈ ਵੀ ਉਮੀਦਵਾਰ ਜਾਂਦੇ ਨੇ, ਕਿਸਾਨ ਸਾਹਮਣੇ ਖੜ ਜਾਂਦੇ ਨੇ ਆ ਕੇ ਤੇ ਉਹ ਪ੍ਰਚਾਰ ਨਹੀਂ ਕਰਨ ਦਿੰਦੇ, ਤਾਂ ਲੱਗਦਾ ਕਿ ਉਹਦੇ ਨਾਲ ਇੱਕ ਵੱਡਾ ਘਾਟਾ ਪੈ ਸਕਦਾ ਵਾ ਤੁਹਾਨੂੰ ਆਉਣ ਵਾਲੇ ਸਮੇਂ 'ਚ?
ਐਸਾ ਕਿ ਕਿਸਾਨ ਮੋਦੀ ਸਾਹਿਬ ਦੇ ਨਾਲ ਹੈ। ਮੈਂ ਇੱਕੋ ਗੱਲ ਤੁਹਾਨੂੰ ਪੁੱਛਣਾ ਚਾਹੁੰਦਾ ਕਿ ਅੱਗੇ ਕਿਸਾਨ ਆਪਣੀ ਫਸਲ ਮੰਡੀ 'ਚ ਵੇਚਦਾ ਸੀ ਤੇ ਉਹਨੂੰ ਕਟੌਤੀ ਕੱਟ ਕੱਟ ਕੇ ਪੈਸੇ ਮਿਲਦੇ ਸੀ। ਅੱਜ ਕਿਸਾਨ ਦੇ ਬੈਂਕ ਅਕਾਊਂਟ 'ਚ ਸਿੱਧਾ ਖਜ਼ਾਨੇ 'ਚੋਂ ਪੈਸਾ ਉੱਥੇ ਜਾਂਦਾ ਆਰਟੀਜੀਐਸ ਰਾਹੀਂ, ਕੋਈ ਵਿੱਚ ਘਰ ਵਿਚੋਲੀਆ ਨਹੀਂ। ਪਹਿਲੀ ਵਾਰੀ ਹੈ ਕਿ ਕਿਸਾਨ ਨੂੰ ਵਿਚੋਲੀਏ ਤੋਂ ਰਾਹਤ ਮਿਲੀ ਹੈ। ਉਹਦੀ ਫਸਲ ਦੇ ਦਾਣੇ ਤੇ ਕੇਵਲ ਕਿਹਦਾ ਅਧਿਕਾਰ ਹੈ? ਤੇ ਕਿਸਾਨ ਦਾ ਅਧਿਕਾਰ ਹੈ। ਦੂਜਾ ਆਪਾਂ ਦੇਖੀਏ, ਕਿਸਾਨ ਦੇ ਬੈਂਕ ਅਕਾਊਂਟ 'ਚ ਲਗਭਗ ਗਿਆਰਾਂ ਕਰੋੜ ਬੈਂਕ ਅਕਾਊਂਟਾਂ 'ਚ ਸਨਮਾਨ ਨਿਧੀ ਦਾ ਦੋ ਦੋ ਹਜ਼ਾਰ ਰੁਪਇਆ ਆ ਰਿਹਾ। ਤੁਸੀਂ ਦੇਖੋ, ਪੈਸਾ ਮੋਦੀ ਸਾਹਿਬ ਡਾਇਰੈਕਟ ਭੇਜ ਰਹੇ, ਕੋਈ ਰਾਹ 'ਚ ਵਿਚੋਲੀਆ ਨਹੀਂ, ਕੋਈ ਸਰਪੰਚ ਨਹੀਂ ਚੈੱਕ ਲੈ ਕੇ ਆਏਗਾ।
ਤੇ ਕਹਿੰਦੇ ਮੋਦੀ ਸਾਹਿਬ ਦੇ ਨਾਲ ਨੇ ਕਿਸਾਨ, ਜਿਹੜੇ ਬਾਰਡਰਾਂ ਤੇ ਬੈਠੇ ਨੇ ਉਹ ਕੌਣ ਨੇ ਫਿਰ?
ਇਸ ਤਰ੍ਹਾਂ ਕਿ ਯੂਨੀਅਨਾਂ ਬੈਠੀਆਂ ਪੋਲੀਟੀਕਲ ਪਾਰਟੀ ਦੀ, ਸੀਪੀਆਈ ਸੀਪੀਐਮ ਦੀ ਯੂਨੀਅਨ ਬੈਠੀ ਹੈ।
ਹੂੰ
ਜਿਹੜੀਆਂ ਪਾਰਟੀਆਂ ਦੀ ਯੂਨੀਅਨ, ਸਾਡੀ ਪਾਰਟੀ ਦਾ ਵੀ ਕਿਸਾਨ ਵਿੰਗ ਆ, ਉਹਨਾਂ ਦਾ ਵੀ ਕਿਸਾਨ ਵਿੰਗ ਆ।
ਹੂੰ
ਉਹਨਾਂ ਨੂੰ ਮੈਂ ਪੁੱਛਣਾ ਚਾਹੁੰਦਾ ਗੱਲ ਤੇ ਦੱਸੋ, ਗਿਆਰਾਂ ਬਾਰਾਂ ਕਰੋੜ ਰੁਪਇਆ ਬਜਟ ਸੀ ਪੂਰੇ ਦੇਸ਼ ਦਾ, ਗਿਆਰਾਂ ਬਾਰਾਂ ਸੌ ਕਰੋੜ, ਗਿਆਰਾਂ ਬਾਰਾਂ ਹਜ਼ਾਰ ਕਰੋੜ ਰੁਪਏ ਉਹਨੂੰ ਸਵਾ ਲੱਖ ਕਰੋੜ ਰੁਪਇਆ ਮੋਦੀ ਸਾਹਿਬ ਨੇ ਕੀਤਾ
ਜੀ। ਹੂੰ
ਕਿ ਕਿਸਾਨ ਦੀ ਜ਼ਿੰਦਗੀ 'ਚ ਪਰਿਵਰਤਨ ਆ ਸਕੇ। ਇੱਕ ਲੱਖ ਕਰੋੜ ਰੁਪਈਆ ਸ- ਕਿਸਾਨ ਦੇ ਬਣੇ ਹੋਏ ਨਿਕਲੇ ਹੋਏ ਸਮਾਨ, ਫਲ ਨਿਕਲਿਆ, ਫੁੱਲ ਨਿਕਲਿਆ, ਕਣਕ ਨਿਕਲੀ, ਉਹਨੂੰ ਸਮੇਟਣ ਵਾਸਤੇ, ਇਨਫਰਾਸਟ੍ਰਕਚਰ ਵਾਸਤੇ ਇੱਕ ਲੱਖ ਕਰੋੜ ਰੁਪਇਆ ਰੱਖਿਆ।
ਹੂੰ
ਇਹਦੇ ਅੰਕੜੇ ਨੇ, ਮੈਂ ਤਾਂ ਨਹੀਂ ਬੋਲ ਰਿਹਾ, ਤੁਸੀਂ ਆਰਟੀਆਈ ਕਰਕੇ ਦੇਖ ਲਓ। ਪੁੱਛੋ ਕਿਸੇ ਕਿਸਾਨ ਨੂੰ, ਤੇਰੇ ਅਕਾਊਂਟ 'ਚ ਪੈਸੇ ਆਂਦੇ, ਸਿੱਧੇ ਆਂਦੇ, ਕੋਈ ਵਿਚਕਾਰ ਵਿਚੋਲੀਆ ਤੇ ਨਹੀਂ?
ਹੂੰ
ਤੈਨੂੰ ਸਨਮਾਨ ਨਿਧੀ ਦਾ ਪੈਸਾ ਤੇਰੇ ਬੈਂਕ ਅਕਾਊਂਟ 'ਚ ਆਉਂਦਾ ਆਪਣੇ ਆਪ, ਕੋਈ ਦੇਣ ਤੇ ਨਹੀਂ ਆਂਦਾ।
ਅੱਛਾ, ਜਦੋਂ ਪਿ- ਪਿ- ਪਿਛਲੀ ਵਾਰ ਜਦੋਂ ਕਿਸਾਨ ਉੱਥੇ ਬੈਠੇ ਸੀ, ਵੱਡੀ ਗਿਣਤੀ ਸੀ, ਹਜ਼ਾਰਾਂ ਨਹੀਂ ਅਸੀਂ ਲੱਖਾਂ ਕਹਿ ਸਕਦੇ ਹਾਂ ਕਿ ਉੱਥੇ ਕਿਸਾਨ ਬੈਠੇ ਸੀ। ਫਿਰ ਉਦੋਂ ਅਸੀਂ ਉਹਨਾਂ ਨੂੰ ਜਦੋਂ ਵਾਪਸੀ ਭੇਜਿਆ ਤਾਂ ਉਦੋਂ ਉਹਨਾਂ ਦੀਆਂ ਸ਼ਰਤਾਂ ਮੰਨਣ ਦੀ ਗੱਲ ਕੀਤੀ।
ਹਾਂ, ਉਹਨਾਂ ਦੀ ਇੱਕੋ ਸ਼ਰਤ ਸੀ ਸਭ ਨਾਲੋਂ ਵੱਡੀ ਕਿ ਤਿੰਨਾਂ ਕਾਨੂੰਨਾਂ ਨੂੰ ਵਾਪਸ ਲਓ।
ਹੂੰ
ਤਿੰਨੇ ਕਾਨੂੰਨ ਵਾਪਸ ਲੈ ਲਓ।
ਹੋਰ ਵੀ ਜਿਹੜੀਆਂ ਮੰਗਾਂ ਸੀ ਉਹ?
ਮੰਗਾਂ ਤੇ ਭਾਜੀ ਤੁਹਾਡੇ ਕੋਲ ਵੀ ਦਸ ਹੈਗੀਆਂ, ਮੇਰੇ ਕੋਲ ਵੀ ਪੱਚੀ ਹੈਗੀਆਂ। ਜਿਹੜੀ ਗੱਲ ਉਦੋਂ ਹੋਈ ਸੀ, ਤਿੰਨ ਕਾਨੂੰਨਾਂ ਨੂੰ ਵਾਪਸ ਲੈਣ ਦੀ ਹੋਈ ਸੀ, ਤਿੰਨੇ ਕਾਨੂੰਨ ਵਾਪਸ ਲੈ ਲਏ। ਔਰ ਇਹ ਗਰੰਟੀ ਦੀ ਗੱਲ ਹੋਈ ਸੀ ਤੇ ਮੋਦੀ ਸਾਹਿਬ ਨੇ ਲੋਕ ਸਭਾ 'ਚ ਖੜੇ ਹੋ ਕੇ ਕਿਹਾ ਸੀ ਕਿ ਐਮਐਸਪੀ ਹੈ, ਰਹੇਗੀ।
ਹੂੰ ਅੱਛਾ, ਪਰ ਅੜਚਨ ਤੇ ਫਿਰ ਵੀ ਥੋੜੀ ਬਹੁਤੀ ਅ, ਤੁਹਾਡੀ ਪਾਰਟੀ ਵਾਸਤੇ ਜ਼ਰੂਰ ਪੈਂਦੀ ਪਈ ਆ।
ਦੋਨੋਂ ਗੱਲਾਂ ਪੂਰੀਆਂ।
ਅ, ਜਿਹੜੀ ਜਿਹੜੀ ਜਗ੍ਹਾ ਦੇ ਉੱਤੇ ਤੁਹਾਡੇ ਜਿਹੜੇ ਉਮੀਦਵਾਰ ਪੰਜਾਬ ਦੇ ਵਿੱਚ ਖਿਲਾਰੇ ਗਏ ਨੇ, ਉੱਥੇ ਜਾ ਕੇ ਉਹਨਾਂ ਦਾ ਵਿਰੋਧ ਹੁੰਦਾ ਪਿਆ, ਲਗਾਤਾਰ ਵਿਰੋਧ ਕੀਤਾ ਜਾ ਰਿਹਾ। ਹੰਸਰਾਜ ਹੰਸ ਨੇ, ਉਹਨਾਂ ਦਾ ਵਿਰੋਧ ਕੀਤਾ ਜਾ ਰਿਹਾ। ਹੋਰ ਵੀ ਬਹੁਤ ਸਾਰੇ ਜਿਹੜੇ ਅਹੁਦੇਦਾਰ ਨੇ ਤੁਹਾਡੇ ਜਿਹੜੇ ਉਮੀਦਵਾਰ ਖਿਲਾਰੇ ਨੇ, ਉਹਨਾਂ ਦਾ ਵਿਰੋਧ ਬੜੇ ਜ਼ੋਰੋ ਜ਼ੋਰ ਦੇ ਨਾਲ ਹੋ ਰਿਹਾ।
ਮੈਂ ਤੁਹਾਨੂੰ ਦੱਸਿਆ ਨਾ ਜੀ, ਉਹ ਪੋਲੀਟੀਕਲ ਪਾਰਟੀਆਂ ਦੇ ਕਿਸਾਨ ਵਿੰਗ ਨੇ।
ਹੂੰ ਫਿਰ ਤੁਹਾਡੇ ਕਿਸਾਨ ਕਿਉਂ ਨਹੀਂ ਕਰਦੇ ਉਹਨਾਂ ਦਾ ਵਿਰੋਧ?
ਆਮ ਕਿਸਾਨ ਤੇ- ਆਮ ਕਿਸਾਨ ਤੇ ਖੁਸ਼ ਹੈ, ਸਾਨੂੰ ਵੋਟ ਕਰੇਗਾ ਨਾ, ਤੁਹਾਨੂੰ ਦਿਸੇਗਾ ਵੋਟ 'ਚ ਤਬਦੀਲ ਹੁੰਦਾ ਦਿਸੇਗਾ।
ਹੂੰ
ਤੁਸੀਂ ਦੱਸੋ ਨਾ, ਜਿਹੜੇ ਘਰ ਪੈਸੇ ਪਹੁੰਚ ਰਹੇ ਨੇ, ਤੁਹਾਨੂੰ ਪੁੱਛਣਾ ਪਏਗਾ ਕਿ ਵੀ ਤੁਹਾਡੇ ਪੈਸੇ, ਤੁਹਾਨੂੰ ਪੁੱਛੋ ਕਿਸਾਨਾਂ ਨੂੰ ਜਾ ਕੇ।
ਹੂੰ
ਅੱਗੇ ਪੈਸੇ ਤੁਸੀਂ ਕਿੱਥੋਂ ਹੋਰ ਲੈਂਦੇ ਸੀ, ਅੱਜ ਤੁਹਾਡੇ ਬੈਂਕ 'ਚ ਸਿੱਧਾ ਪਹੁੰਚਦੇ, ਟੜਕ ਆਰਟੀਜੀਐਸ ਆਉਂਦੀ, ਸਨਮਾਨ ਨਿਧੀ ਦਾ ਪੈਸਾ ਆਉਂਦਾ।
ਹੂੰ
ਕਿਸਾਨੀ ਅੱਗੇ ਵਧੀ ਆ, ਕਿਸਾਨੀ ਹੋਰ ਅੱਗੇ।
ਉਹ ਕਹਿੰਦੇ ਕੇਜਰੀਵਾਲ ਨੂੰ ਅੰਦਰ ਹੀ ਇਸ ਕਰਕੇ ਭੇਜਿਆ ਗਿਆ, ਇਹਨਾਂ ਦੀ ਸਾਜ਼ਿਸ਼ ਹੈ ਵੀ ਉਧਰ ਵੋਟਾਂ ਆ ਗਈਆਂ ਤਾਂ ਕੋਈ ਐਸੇ।
ਕੇਜਰੀਵਾਲ ਨੂੰ ਅੰਦਰ ਕਿਸੇ ਏਜੰਸੀ ਨੇ ਨਹੀਂ ਕੀਤਾ, ਅਦਾਲਤ ਨੇ ਕੀਤਾ, ਕੋਰਟ ਨੇ ਉਹਨੂੰ ਅੰਦਰ ਕੀਤਾ।
ਹੂੰ ਪੰਜਾਬ ਕਦੋਂ ਕਰਜ਼ਾ ਮੁਕਤ ਹੋਏਗਾ?
ਜਦੋਂ ਇੱਥੇ ਡਬਲ ਇੰਜਨ ਦੀ ਸਰਕਾਰ ਬਣੇਗੀ, ਨਰਿੰਦਰ ਮੋਦੀ ਦੀ ਸਰਕਾਰ ਬਣੇਗੀ, ਜਿਹੜੀ ਸੁਨਹਿਰੇ ਭਵਿੱਖ ਵੱਲ ਪੰਜਾਬ ਨੂੰ ਲੈ ਕੇ ਜਾਏਗੀ, ਨਾ ਕਿ ਝੂਠੀਆਂ ਵਾਅਦਿਆਂ। ਔਰ ਅੱਜ ਹਾਲਾਤ ਕੀ ਲਾਅ ਐਂਡ ਆਰਡਰ ਦੇ, ਮੈਨੂੰ ਦੱਸੋ। ਪੰਜਾਬ ਦੇ ਅੰਦਰ ਰੋਜ਼ ਮਰਡਰ ਹੋ ਰਹੇ, ਡੈਮੋਕ੍ਰੇਸੀ ਦੇ ਨਾਂ ਤੇ ਡੰਡਾਕ੍ਰੇਸੀ ਕੰਮ ਕਰ ਰਹੀ,
ਹੂੰ
ਰੰਗਦਾਰੀ, ਅਪਹਰਨ ਇੱਥੇ ਟ੍ਰੇਡ ਬਣ ਕੇ ਉੱਭਰ ਗਿਆ, ਨਵਾਂ ਵਪਾਰ ਹੈ ਰੰਗਦਾਰੀ। ਚੁੱਕ ਲਓ, ਧਰਨੇ ਦੇ ਕੇ ਪੈਸੇ ਲੈ ਲਓ, ਧਮਕੀ ਲਾ ਕੇ ਪੈਸੇ ਲੈ ਲਓ।
ਤੇ ਕਿਸ ਤਰੀਕੇ ਦੇ ਨਾਲ ਫਿਰ ਜੇ ਅ, ਜਦੋਂ ਪੰਜਾਬ ਦੇ ਵਿੱਚ ਪੰਜਾਬ ਸਰਕਾਰ ਨੇ ਆਉਣਾ ਸੀ ਤਾਂ ਲੋਕਾਂ ਨੇ ਬਦਲਾਵ ਦੇ ਨਾਮ ਦੇ ਉੱਤੇ ਵੋਟ ਰੱਖੀ ਸੀ, ਲੱਗਦਾ ਕਿ ਉਦੋਂ ਸਿਰਫ ਨਿਸ਼ਾਨ ਨੂੰ ਵੋਟ ਦੇਤੀ ਸੀ ਲੋਕਾਂ ਨੇ, ਚਿਹਰੇ ਨੂੰ ਵੋਟ ਨਹੀਂ ਦਿੱਤੀ ਸੀ?
ਬਦਲਾਵ ਦੇ ਨਾਂ ਤੇ ਨਹੀਂ ਵੋਟ ਮਿਲੀ, ਝੂਠ ਦੇ ਜਿਹੜਾ ਸੁਪਨਾ ਦਿਖਾਈ ਉਹਦੇ ਨਾਂ ਤੇ ਵੋਟ ਤੇ ਮਿਲ ਗਈ, ਲੇਕਿਨ ਬਦਲਾਵ ਨਹੀਂ, ਬਦਲਾ ਲਿੱਤਾ ਜਾ ਰਿਹਾ ਪੰਜਾਬ।
ਹੂੰ।
ਇਹ ਮੈਂ ਨਹੀਂ ਕਰ ਰਿਹਾ, ਅਦਾਲਤ ਨੇ ਕਿਹਾ।
ਅੱਛਾ, ਹਰ ਵਾਰ ਜਦੋਂ ਚੋਣਾਂ ਦਾ ਸਮਾਂ ਆਉਂਦਾ ਤਾਂ ਉਦੋਂ ਅਕਾਲੀ ਤੇ ਬੀਜੇਪੀ ਗੱਠਜੋੜ ਹੁੰਦਾ ਸੀ, ਅ, ਬਹੁਤ ਸਾਰੀਆਂ ਸੀਟਾਂ ਅਕਾਲੀ ਦੇ ਕਰਕੇ ਆ ਜਾਂਦੀ ਸੀ, ਤੁਹਾਨੂੰ ਵੀ ਤੁਹਾਡੀਆਂ ਕੁਝ ਸੀਟਾਂ ਹੁੰਦੀਆਂ ਸੀ। ਇਸ ਵਾਰ ਇਕੱਲਿਆਂ ਤੁਸੀਂ ਮੈਦਾਨ ਦੇ ਵਿੱਚ ਜੀ।
ਐਸਾ ਕਿ ਅਸੀਂ ਪੰਜਾਬ ਦੇ ਹਿੱਤਾਂ ਨੂੰ ਦੇਖਦਿਆਂ ਹੋਇਆਂ ਆਪਣੇ ਆਪ ਨੂੰ ਪਿੱਛੇ ਰੱਖ ਕੇ ਵੀ ਅਕਾਲੀ ਦਲ ਨੂੰ ਅੱਗੇ ਕੀਤਾ ਕਿ ਪੰਜਾਬ ਦੇ ਹਿੱਤਾਂ ਨੂੰ ਸੁਰੱਖਿਅਤ ਕਰਨਾ।
ਹੂੰ
ਹੁਣ ਸਾਨੂੰ ਲੱਗਦਾ ਕਿ ਪੰਜਾਬ ਦੇ ਹਿੱਤਾਂ ਦੀ ਰਾਖੀ ਸਾਨੂੰ ਅੱਗੇ ਖੜੇ ਹੋ ਕੇ ਆਪ ਕਰਨੀ ਪਏਗੀ, ਪੰਜਾਬ ਪੰਜਾਬੀਅਤ ਦੀ ਰੱਖਿਆ ਕਰਨੀ ਪਏਗੀ।
ਪੰਜਾਬ ਮੰਨੇਗਾ ਇਸ ਗੱਲ ਨੂੰ?
ਮੰਨੇਗਾ ਨਾ ਜੀ, ਮੰਨ ਹੀ ਰਿਹਾ, ਰਿਜ਼ਲਟ ਬੋਲੇਗਾ।
ਹੂੰ ਵਿਰੋਧੀ ਕਹਿੰਦੇ ਨੇ ਕਿ ਚਾਰ ਸੌ ਤੋਂ ਪਾਰ ਨਹੀਂ, ਪਾਰਲੀਮੈਂਟ ਚੋਂ ਬਾਹਰ ਹੈ।
ਵਕਤ ਬਤਾਏਗਾ ਕੌਣ ਬਾਹਰ ਹੈ, ਜਿਹੜੇ ਪਹਿਲੇ ਹੀ ਬਾਹਰ ਬੈਠੇ ਜਿਨ੍ਹਾਂ ਨੂੰ।
ਅੱਛਾ, ਜੇਕਰ ਪੰਜਾਬ ਦੇ ਵਿੱਚ ਤੇਰਾਂ ਦੇ ਤੇਰਾਂ ਤੁਹਾਡੇ ਐਮਪੀ ਜਿੱਤ ਦਾ ਸਿਹਰਾ ਪੈ ਜਾਂਦਾ ਉਹਨਾਂ ਨੂੰ ਪੰਜਾਬ ਦੇ ਵਿੱਚ, ਤਾਂ ਪੰਜਾਬ ਦੇ ਵਿੱਚ ਸਭ ਤੋਂ ਵੱਡਾ ਕੰਮ ਹੈ ਕਿ ਕਰਜ਼ਾ ਖਤਮ ਕਰਨਾ, ਉਹ ਪਹਿਲੇ ਦੇ ਪਹਿਲ ਦੇ ਆਧਾਰ ਤੇ ਕੀਤਾ ਜਾਏਗਾ?
ਦੇਖੋ, ਪੰਜਾਬ ਵਾਸਤੇ ਪਿਛਲੇ ਦਸ ਸਾਲਾਂ ਚ ਆਈਐਮਐਮ, ਆਈਆਈਟੀ, ਪੰਜਾਬ ਦੇ ਅੰਦਰ ਰੋਡ ਇਨਫਰਾਸਟ੍ਰਕਚਰ, ਗੁਰਦੁਆਰਾ ਸਰਕਲ ਰੋਡ, ਪੰਜਾਬ ਦੇ ਅੰਦਰ ਵੰਦੇ ਭਾਰਤ, ਪੰਜਾਬ ਦੇ ਅੰਦਰ ਕਟਰਾ ਅੰਮ੍ਰਿਤਸਰ ਹਾਈਵੇ, ਏਅਰਪੋਰਟਸ, ਦੋ ਨਵੇਂ medical college, cancer cancer hospital, cancer institute Mohali, Tata ਕੌਣ ਲੈ ਕੇ ਆਇਆ?
ਹੂੰ।
ਮੋਦੀ ਸਾਹਿਬ ਲੈ ਕੇ ਆਏ। ਸੱਤਰ ਸਾਲ ਚ, ਪਚੱਤਰ ਸਾਲ ਚ ਇੱਕ ਪੀਜੀਆਈ ਮਿਲੀ, ਇੱਕ ਪੀਜੀਆਈ।
ਹੂੰ
ਅੱਜ ਮੋਦੀ ਸਾਹਿਬ ਨੇ ਪੀਜੀਆਈ ਦਾ ਸੈਂਟਰ ਫਿਰੋਜ਼ਪੁਰ, ਦੋ ਮੈਡੀਕਲ ਕਾਲਜ ਕਪੂਰਥਲਾ, ਇੱਕ ਹੁਸ਼ਿਆਰਪੁਰ। ਪੰਜਾਬ ਤੇ ਕਦੀ ਤੁਸੀਂ ਸੋਚੋ, ਅੱਜ ਗਲਿਆਰਾ ਦਾ ਜਿਹੜਾ ਕੰਮ ਅੰਮ੍ਰਿਤਸਰ ਦੇ ਅੰਦਰ ਮੋਦੀ ਸਾਹਿਬ ਨੇ ਕਰਾਇਆ। ਅੰਮ੍ਰਿਤਸਰ ਨੂੰ ਜੇ ਅੰਮ੍ਰਿਤਸਰ 'ਚ ਕੋਈ ਇੱਟ ਵੀ ਲੱਗਣ ਡਈ ਹੈ, ਉਦਘਾਟਨ ਜਿਹੜਾ ਮਰਜ਼ੀ ਕਰ ਲਵੇ।
ਗੁਰਜੀਤ ਔਜਲਾ ਕਹਿੰਦੇ ਮੈਂ ਬੋਲਦਾ ਵਾਂ ਜਾ ਕੇ, ਤਾਂ ਕਿਤੇ ਜਾ ਕੇ ਅੰਮ੍ਰਿਤਸਰ 'ਚ ਕੰਮ ਸ਼ੁਰੂ ਕੀਤਾ ਜਾਂਦਾ।
ਉਹ ਤੇ ਜਦੋਂ ਹਜੇ ਤੱਕ ਤੇ ਬੋਲੇ ਨਹੀਂ, ਹਜੇ ਤੱਕ ਤੇ ਬੋਲੇ ਨਹੀਂ, ਦਸਾਂ ਸਾਲਾਂ 'ਚ ਕੋਈ ਉਹਨਾਂ ਦਾ ਰਿਕਾਰਡ ਨਹੀਂ ਬੋਲਦਾ।
ਹੂੰ ਹੂੰ
ਨਾਲ ਸਰਕਾਰ ਤੇ ਬੀਜੇਪੀ ਦੀ ਜੇ ਅੰਮ੍ਰਿਤਸਰ ਸਮਾਰਟ ਸਿਟੀ ਬਣਿਆ ਤੇ ਪ੍ਰੋਜੈਕਟ ਤੇ ਮੋਦੀ ਸਾਹਿਬ ਨੇ ਦਿੱਤਾ ਅੰਮ੍ਰਿਤਸਰ ਨੂੰ। ਉਹ ਤੇ ਔਜਲਾ ਸਾਹਿਬ ਤਿਆਰ ਤੁਰ ਹੋ ਕੇ ਪਹੁੰਚੇ ਵੀ ਨਹੀਂ ਸੀ। ਜੇ ਅੰਮ੍ਰਿਤਸਰ ਦੇ ਅੰਦਰ ਰੀਗੋ ਬ੍ਰਿਜ ਹੈਗਾ ਤੇ ਪੈਸਾ ਤੇ ਪੰਜਾਹ ਕਰੋੜ ਮੋਦੀ ਸਾਹਿਬ ਨੇ ਦਿੱਤਾ।
ਪਰ ਕਹਿੰਦੇ ਬੱਚਾ ਰੋਂਦਾ ਤੇ ਮਾਂ ਦੁੱਧ ਦਿੰਦੀ ਹੈ, ਜੇ ਐਮਪੀ ਜਾ ਕੇ ਕਹੇਗਾ ਤੇ ਫੇਰ ਹੀ ਗੱਲ ਬਣੇਗੀ।
ਬੱਚਾ ਬੱਚਾ ਰੋਂਦਾ ਹੈ, ਬੱਚਾ ਰੋਂਦਾ, ਨੌਂ ਸਾਲਾਂ 'ਚ ਤਾਂ ਦੁੱਧ ਨਹੀਂ ਦਿੱਤਾ ਮਾਂ ਨੇ, ਕਿਉਂਕਿ ਬੱਚੇ ਨੂੰ ਰੋਣਾ ਹੀ ਨਹੀਂ ਸੀ ਆਂਦਾ।
ਹੂੰ
ਸੱਤਰ ਤੀਹ ਦੀ ਰੇਸ਼ੋ ਨਾਲ ਪੈਸਾ ਮਿਲਦਾ, ਸੌ ਪਰਸੈਂਟ ਪੈਸਾ ਮੋਦੀ ਸਾਹਿਬ ਨੇ ਦਿੱਤਾ ਰੀਗੋ ਬ੍ਰਿਜ ਬਣਾਉਣ ਵਾਸਤੇ।
ਹੂੰ ਹੂੰ
ਇਹ ਧੰਨਵਾਦ ਤੇ ਕਰੀਏ ਮੋਦੀ ਸਾਹਿਬ ਦਾ, ਦਿੱਤਾ ਤੇ ਉਹਨਾਂ ਨੇ।
ਹੂੰ
ਅੰਮ੍ਰਿਤਸਰ ਦੇ ਅੰਦਰ ਅੱਜ ਅਸੀਂ ਕਰਤਾਰਪੁਰ ਕੋਰੀਡੋਰ ਖੋਲ੍ਹਿਆ ਤੇ ਮੋਦੀ ਸਾਹਿਬ ਨੇ। ਜੇ ਅੱਜ ਅੰਮ੍ਰਿਤਸਰ ਦੇ ਅੰਦਰ ਗਲਿਆਰਾ ਪ੍ਰੋਜੈਕਟ ਅੰਮ੍ਰਿਤਸਰ 'ਚ ਬਣਿਆ, ਹੈਰੀਟੇਜ ਸਟਰੀਟ ਬਣੀ, ਪੈਸਾ ਤੇ ਮੋਦੀ ਸਾਹਿਬ ਨੇ ਦਿੱਤਾ।
ਹੂੰ
ਇਹ ਦੁਰਗਿਆਣਾ ਮੰਦਿਰ ਦਾ ਪ੍ਰੋਜੈਕਟ ਹੈ, ਪੈਸਾ ਤੇ ਮੋਦੀ ਸਾਹਿਬ ਨੇ ਦਿੱਤਾ। ਇਹ ਬਾਰਡਰ ਦੇ ਉੱਤੇ ਵੱਡਾ ਗੈਲਰੀ ਬਣੀ, ਪੈਸਾ ਤੇ ਮੋਦੀ ਸਾਹਿਬ ਨੇ ਦਿੱਤਾ।
ਕੰਮ ਰੁਕੇ ਪਏ ਬਾਰਡਰਾਂ ਤੇ।
ਚਲਦੇ ਪਏ ਸਰ, ਚਲਦੇ ਪਏ, ਚਿੰਤਾ ਨਾ ਲਓ, ਪੂਰੇ ਹੋਣਗੇ।
ਹੂੰ ਹੂੰ
ਦਿੱਤੇ ਆ, ਪੂਰੇ ਵੀ ਕਰਾਂਗੇ। ਕੋਈ ਐਸਾ ਕੰਮ ਨਹੀਂ ਜਿਹੜਾ ਮੋਦੀ ਸਾਹਿਬ ਦਾ, ਤੇ ਇਸ ਗੱਲ ਦੀ ਗਰੰਟੀ ਹੈ ਕਿ ਉਦਘਾਟਨ ਵੀ ਖੁਦ ਕਰਦੇ, ਸ਼ਿਲਾਨਿਆਸ ਵੀ ਖੁਦ ਕਰਦੇ।
ਜਦੋਂ ਨਨਕਾਣਾ ਸਾਹਿਬ ਦੇ ਦਰਸ਼ਨ ਕਰਨ ਜਾਣਾ ਹੁੰਦਾ ਸ਼ਰਧਾਲੂਆਂ ਨੇ, ਤਾਂ ਉਹਨਾਂ ਨੂੰ ਦਿੱਕਤ ਦਾ ਬੜਾ ਸਾਹਮਣਾ ਹੁੰਦਾ, ਕਿਸੇ ਦਾ ਵੀਜ਼ਾ ਲੱਗ ਜਾਂਦਾ, ਕਿਸੇ ਦਾ ਨਹੀਂ ਲੱਗਦਾ। ਉਹਨਾਂ ਦੀ ਇੱਕ ਮੰਗ ਹੈ ਕਿ ਕੁਝ ਇਸ ਤਰ੍ਹਾਂ ਦਾ ਕੀਤਾ ਜਾਵੇ ਮੋਦੀ ਸਾਹਿਬ ਵੱਲੋਂ ਕਿ ਜਿੰਨੇ ਸ਼ਰਧਾਲੂ ਜਾਣਾ ਚਾਹਣ ਉਹ ਜਾ ਸਕਣ।
ਤਰੁਣਜੀਤ ਸਿੰਘ ਸੰਧੂ ਉਹਨਾਂ ਨੇ ਉਪਰਾਲਾ ਲਿੱਤਾ ਔਰ ਉਹ ਜਾਣਗੇ ਵਿਧਾਨ ਸਭਾ 'ਚ, ਪੂਰਾ ਕਰਨਗੇ।
ਹੂੰ ਹੂੰ ਅੱਛਾ ਤਰੁਣ ਜੀ, ਅੰਮ੍ਰਿਤਸਰ ਦੇ ਬਾਰੇ ਖਾਸ ਕੀ ਕੀ ਜਾਣਦੇ? ਲੱਗਦਾ ਕਿ ਕਿਸ ਚੀਜ਼ ਦੇ ਉੱਤੇ ਜ਼ਿਆਦਾ ਵੋਟ ਮੰਗੀ ਜਾਂਦੀ ਹੈ ਅੰਮ੍ਰਿਤਸਰ ਦੇ ਵਿੱਚ?
ਵੋਟ ਮੰਗੀ ਜਾਂਦੀ ਨਹੀਂ, ਵੋਟ ਦੇਣ ਅੱਗੇ ਅੰਮ੍ਰਿਤਸਰ ਦੇ ਲੋਕਾਂ ਨੂੰ ਸੋਚਣਾ ਪਏਗਾ ਕਿ ਅਸੀਂ ਕੌਂਸਲਰ ਚੁਣਨ ਨਹੀਂ ਜਾ ਰਹੇ, ਅਸੀਂ ਪੰਚਾਇਤ ਮੈਂਬਰ ਨਹੀਂ ਚੁਣਨ ਜਾ ਰਹੇ, ਦੁਨੀਆ ਦੀ ਸਭ ਤੋਂ ਵੱਡੀ ਪੰਚਾਇਤ ਲੋਕ ਸਭਾ ਦਾ ਮੈਂਬਰ ਚੁਣਨ ਜਾ ਰਹੇ ਹਾਂ, ਜਿਹੜਾ ਅੰਮ੍ਰਿਤਸਰ ਨੂੰ, ਪੰਜਾਬ ਨੂੰ ਅਪਲਿਫਟ ਕਰ ਸਕੇ, ਜਿਹਦਾ ਵਿਜ਼ਨ ਹੋਵੇ।
ਹੂੰ ਹੂੰ
ਗਲੀ ਖੁੰਚਾ ਉੱਥੋਂ ਤੱਕ ਦਾ ਵਿਜ਼ਨ ਨਹੀਂ, ਵੱਡਾ ਵਿਜ਼ਨ।
ਪਰ ਆਮ ਲੋਕਾਂ ਦੀ ਸਮੱਸਿਆ ਹੀ ਛੋਟੀ ਛੋਟੀ ਹੁੰਦੀਆਂ ਨੇ, ਉਹ ਵੱਡੀ ਸਮੱਸਿਆ ਕਹਿੰਦੇ ਕੋਈ ਗੱਲ ਨਹੀਂ ਕਰ ਦਿਓ, ਸਾਡੀ ਛੋਟੀਆਂ ਸਮੱਸਿਆ ਨੇ।
ਛੋਟੀ ਸਮੱਸਿਆ ਸੇ ਕੌਂਸਲਰ ਚੁਣਨਾ ਪੈਂਦਾ ਨਾ, ਛੋਟੀ ਸਮੱਸਿਆ ਤੇ ਕੌਂਸਲਰ ਚੁਣਨਾ ਪੈਂਦਾ, ਐਮਐਲਏ ਚੁਣਨਾ ਪੈਂਦਾ, ਦੇਸ਼ ਦੇ ਨਿਰਣੇ ਲੈਣ ਸੇ ਐਮਪੀ ਚੁਣਨਾ ਪੈਂਦਾ।
ਹੂੰ
ਜਿਹੜਾ ਐਮਪੀ ਅੰਮ੍ਰਿਤਸਰ ਦੇ ਅੰਦਰ ਇੰਡਸਟਰੀ ਲੈ ਕੇ ਆਵੇ ਕੋਈ ਵੱਡੀ, ਜਿਹੜਾ ਐਮਪੀ ਅੰਮ੍ਰਿਤਸਰ ਨੂੰ ਇੰਟਰਨੈਸ਼ਨਲ ਫੇਮ ਦਾ ਬਣਾ ਦੇਵੇ, ਜਿਹੜਾ ਐਮਪੀ ਅੰਮ੍ਰਿਤਸਰ ਦੀ ਇੰਡਸਟਰੀ ਨੂੰ ਨਵੇਂ ਪਰ ਲਾ ਸਕੇ।
ਹੂੰ ਹੂੰ
ਅੱਜ ਆਈਐਮਐਮ ਆਇਆ ਤਾਂ ਜੇਤਲੀ ਸਾਹਿਬ ਨੇ ਦਿੱਤਾ, ਆਈਆਈਟੀ ਆਇਆ ਤੇ ਜੇਤਲੀ ਸਾਹਿਬ ਨੇ ਦਿੱਤਾ।
ਹੂੰ
ਜੇ ਅੰਮ੍ਰਿਤਸਰ ਦੇ ਅੰਦਰ ਪੈਸਾ ਆਇਆ, ਸਮਾਰਟ ਸਿਟੀ ਆਈ ਤੇ ਅਰੁਣ ਜੇਤਲੀ ਸਾਹਿਬ ਨੇ ਦਿੱਤੀ। ਜੇ ਹਰਦੀਪ ਪੁਰੀ ਜੀ ਜਿੱਤ ਕੇ ਗਏ, ਹਾਰ ਕੇ ਗਏ ਭਾਵੇਂ, ਲੇਕਿਨ ਮੰਤਰੀ ਬਣੇ, ਸਭ ਨੇ ਦਾ ਪੈਸਾ ਉਹਨਾਂ ਨੇ ਪੰਜਾਬ 'ਚ ਭੇਜਿਆ। ਅੱਜ ਰੀਗੋ ਬ੍ਰਿਜ ਬਣ ਰਿਹਾ ਔਰ ਪੈਸਾ ਮੋਦੀ ਸਾਹਿਬ ਨੇ ਭੇਜਿਆ। ਮੈਨੂੰ ਇੱਕ ਇੱਟ ਦਿਖਾਣ, ਪੰਜ ਸਾਲ ਕਾਂਗਰਸ ਵਾਲੇ ਇੱਕ ਇੱਟ ਦਿਖਾਣ ਆਏ ਲੱਗੀ ਜੀ ਇੱਟ ਅਸੀਂ ਲਾਈ ਸੀ। ਇਹ ਦੋ ਸਾਲ ਤੋਂ ਭਗਵੰਤ ਮਾਨ ਸਾਹਿਬ ਹੈਗੇ, ਆ ਕੇ ਕਹਿਣਾ ਇੱਟ ਅਸੀਂ ਲਾਈ ਸੀ। ਯਾਰ ਅਸੀਂ ਤਾਂ ਪੈਸੇ ਭੇਜਦੇ ਹਾਂ ਹੈਲਥ ਦੇ, ਉਹ ਖਰਚ ਦਿੰਦੇ ਨੇ ਡਿਸਪੈਂਸਰੀ ਤੇ।
ਵਿਰੋਧੀ ਕਹਿੰਦੇ ਨੇ ਕਿ ਤੁਹਾਡੇ ਕੋਲ ਕੋਈ ਕੈਂਡੀਡੇਟ ਨਹੀਂ ਹੁੰਦਾ ਖਿਲਾਰਨ ਵਾਸਤੇ, ਇਸ ਕਰਕੇ ਪੈਰਾਸ਼ੂਟ ਦੇ ਰਾਹੀਂ ਤੁਸੀਂ ਭੇਜਦੇ।
ਮੈਨੂੰ ਦੱਸੋ, ਸਭ ਨੂੰ ਪੜ੍ਹਿਆ ਲਿਖਿਆ ਅੰਮ੍ਰਿਤਸਰ ਦਾ ਮੁੰਡਾ ਜਿਹਨੇ ਫੋਰਨ 'ਚ ਜਾ ਕੇ ਅੰਮ੍ਰਿਤਸਰ ਦਾ ਨਾਂ ਰੋਸ਼ਨ ਕੀਤਾ, ਪੰਜਾਬੀਆਂ ਦਾ ਨਾਂ ਰੋਸ਼ਨ ਕੀਤਾ, ਉਹ ਸਾਡਾ ਕੈਂਡੀਡੇਟ ਹੈ। ਉਹਦੀ ਪੜ੍ਹਾਈ ਲਿਖ ਲਓ ਤੇ ਬਾਕੀਆਂ ਦੀ ਪੜ੍ਹਾਈ ਲਿਖ ਲਓ, ਉਹਦਾ ਵਿਜ਼ਨ ਦੇਖੋ ਤੇ ਸਾਰਿਆਂ ਦਾ ਵਿਜ਼ਨ ਦੇਖ ਲਓ, ਉਹਦੀ ਅਪਰੋਚ ਦੇਖ ਲਓ ਤੇ ਬਾਕੀਆਂ ਦੀ ਅਪਰੋਚ ਦੇਖ ਲਓ, ਤੁਹਾਨੂੰ ਸਮਝ ਲੱਗ ਜਾਏਗਾ ਕੈਂਡੀਡੇਟ ਕਿਹੜਾ ਚੰਗਾ।
ਹੂੰ ਜਿਸ ਤਰੀਕੇ ਦੇ ਨਾਲ ਪ੍ਰਚਾਰ ਕੀਤਾ ਜਾ ਰਿਹਾ, ਲੱਗਦਾ ਕਿ ਇਹ ਸਾਰੀਆਂ ਗੱਲਾਂ ਜਿਹੜੀਆਂ ਤੁਸੀਂ ਦੱਸਦੇ ਪਏ ਜੀ, ਪੰਜਾਬ ਦੇ ਲੋਕ, ਹਿੰਦੁਸਤਾਨ ਦੇ ਲੋਕ ਸਮਝਦੇ ਪਏ ਨੇ?
ਬਿਲਕੁਲ, ਸੌ ਪਰਸੈਂਟ ਲੋਕ ਸਾਥ ਦੇ ਰਹੇ ਨੇ ਔਰ ਸਾਥ ਦੇਣਗੇ। ਡਿਵੈਲਪਮੈਂਟ ਦਾ ਏਜੰਡਾ ਔਰ ਡਿਵੈਲਪਮੈਂਟ ਦੇ ਏਜੰਡੇ ਤੇ ਹੀ ਚੁਣਾਵ ਲੜਾਂਗੇ।
ਸੋ ਧੰਨਵਾਦ। ਇਹ ਸਨ ਤਰੁਣ ਚੁੱਘ, ਜਿਨ੍ਹਾਂ ਨਾਲ ਖਾਸ ਚਰਚਾ ਕੀਤੀ ਆ ਕਿ ਕਿਸ ਤਰੀਕੇ ਦੇ ਨਾਲ ਪੰਜਾਬ ਅਤੇ ਦੇਸ਼ ਦੇ ਵਿੱਚ ਕੰਮ ਕੀਤੇ ਜਾਣਗੇ ਜਦੋਂ ਫਿਰ ਦੁਬਾਰਾ ਭਾਰਤੀ ਜਨਤਾ ਪਾਰਟੀ ਦੇ ਹੱਥ ਦੇ ਵਿੱਚ ਦੇਸ਼ ਦੀ ਭੱਜ ਦੌੜ ਦਿੱਤੀ ਜਾਏਗੀ। ਪਰ ਦੇਖਣਾ ਹੋਏਗਾ ਕਿ ਹੁਣ ਹਿੰਦੁਸਤਾਨ ਦੇ ਲੋਕ ਕੀ ਚੁਣਦੇ ਨੇ। ਕੈਮਰਾਮੈਨ ਮਨੋਜ ਦੇ ਨਾਲ ਸੁਖਚੈਨ ਸਿੰਘ, ਅੰਮ੍ਰਿਤਸਰ।